ਸੋ ਨਿਹਾਲ।
ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਨ
ਜਿੰਦਾਬਾਦ।
ਸਰ, ਹੋ ਗਈ। ਸਰ, ਇੱਕ ਮਿੰਟ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਹੜੇ ਇੰਨੇ ਸ਼ਾਰਟ ਨੋਟਿਸ ਦੇ ਉੱਤੇ ਤੁਸੀਂ ਅੱਜ ਆਮ ਆਦਮੀ ਪਾਰਟੀ ਆਫਿਸ ਦੇ ਵਿੱਚ ਪਹੁੰਚੇ ਹੋ। ਔਰ ਮੈਂ ਦੂਸਰਾ ਆਪਣੇ ਸ਼ਹਿਰ ਖੰਨਾ ਵਾਸੀਆਂ ਨੂੰ ਸਿਰ ਝੁਕਾ ਕੇ ਸਤਿ ਸ਼੍ਰੀ ਅਕਾਲ, ਨਮਸਕਾਰ ਕਹਿਣਾ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਬੜਾ ਇੱਕ ਖੁਸ਼ੀ ਦਾ ਦਿਨ ਹੈ। ਅੱਜ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਹੈ, ਜਿੱਥੇ ਅੱਜ ਬਹੁਤ ਹੀ ਮਾਣਮੱਤਾ ਪਰਿਵਾਰ ਜਥੇਦਾਰ ਸਰਦਾਰ ਰਘਬੀਰ ਸਿੰਘ ਫਰੀਡਮ ਫਾਈਟਰ, ਜਿਹੜੇ ਕਿ ਪੰਜਾਬੀ ਸੂਬਾ ਮੋਰਚਾ 'ਚ ਵੀ ਜਿਨ੍ਹਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਸੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦੇਣ 'ਚ ਵੀ ਬਹੁਤ ਵੱਡਾ ਰੋਲ ਅਦਾ ਕੀਤਾ ਸੀਗਾ, ਉਹਨਾਂ ਦੇ ਨਾਂ ਤੇ ਖੰਨੇ ਦੇ ਅੰਦਰ ਸਰਦਾਰ ਰਘਬੀਰ ਸਿੰਘ ਫਰੀਡਮ ਫਾਈਟਰ ਸਕੂਲ ਦੇ ਨਾਂ ਦੇ ਉੱਤੇ ਇੱਕ ਬਹੁਤ ਵਧੀਆ ਸਰਕਾਰੀ ਸਕੂਲ ਵੀ ਬਣਿਆ ਹੋਇਆ ਹੈ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹਨਾਂ ਦੇ ਪੋਤਰੇ, ਮੇਰੀ ਮੁਰਾਦ ਸਰਦਾਰ ਹਰਜੀਤ ਸਿੰਘ ਜੀ ਭਾਟੀਆ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਵਿੱਕੀ ਭਾਟੀਆ ਜੀ ਕਹਿੰਦੇ ਨੇ, ਤੇ ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰ ਗਏ ਨੇ। ਔਰ ਵਿੱਕੀ ਭਾਟੀਆ ਜੀ ਨੇ ਤਕਰੀਬਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ, ਸਮਝ ਲਓ ਪਰਿਵਾਰ ਤਾਂ ਇਹਨਾਂ ਦਾ ਪਿਛਲੇ 50 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਨਿਭਾ ਰਿਹਾ ਸੀ। ਵਿੱਕੀ ਭਾਟੀਆ ਜੀ ਨੇ ਨਿੱਜੀ ਤੌਰ ਤੇ 30 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਨਿਰੰਤਰ ਸੇਵਾ ਨਿਭਾਈ ਹੈ। ਔਰ ਸਭ ਤੋਂ ਵੱਡੀ ਗੱਲ, ਵਿੱਕੀ ਭਾਟੀਆ ਜੀ ਖੁਦ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਵੀ ਨੇ, ਜੇ ਸੀਗੇ, ਮਤਲਬ ਕਿ ਹੁਣ ਕਿਉਂਕਿ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਤੇ ਇਹਦੇ ਨਾਲ ਨਾਲ ਫਰੀਡਮ ਫਾਈਟਰ ਜੋ ਸੰਗਠਨ ਹੈ ਪੰਜਾਬ ਦਾ, ਉਹਦੇ ਵੀ ਵਿੱਕੀ ਭਾਟੀਆ ਜੀ ਪ੍ਰਧਾਨ ਨੇ। ਔਰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਐਡੀ ਵੱਡੀ ਜੋ ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ, ਆਪਣੇ ਨਾਲ ਦੇ ਸਾਥੀ ਸਹਿਯੋਗੀ ਜਿਨ੍ਹਾਂ ਦੇ ਉਪਰਾਲੇ ਦੇ ਨਾਲ ਇਹ ਸਾਰਾ ਕੁਝ ਸੰਭਵ ਹੋ ਚੁੱਕਿਆ ਹੈ, ਮੈਂ ਸਾਰੇ ਕੌਂਸਲਰ ਸਾਹਿਬਾਨ, ਸੁਨੀਲ ਕੁਮਾਰ ਨੀਟਾ ਜੀ, ਪਰਮਪ੍ਰੀਤ ਸਿੰਘ ਪੌਂਪੀ ਜੀ, ਸਾਡੇ ਅਮਰਦੀਪ ਸਿੰਘ ਜੀ ਪੁਰੇਵਾਲ ਸਾਹਿਬ, ਮਨਰੀਤ ਸਿੰਘ ਨਾਗਰਾ ਜੀ, ਜਗਤਾਰ ਸਿੰਘ ਜੀ ਗਿੱਲ, ਮਾਸਟਰ ਅਵਤਾਰ ਸਿੰਘ ਜੀ, ਸਾਰਿਆਂ ਦਾ, ਮੇਰੇ ਨਾਲ ਸਾਡੇ ਜ਼ਿਲ੍ਹਾ ਦਿਹਾਤੀ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਗੁਰਦਰਸ਼ਨ ਸਿੰਘ ਜੀ ਕੂਲੀ ਸਾਹਿਬ ਵੀ ਬੈਠੇ ਨੇ। ਇਹ ਸਾਰਿਆਂ ਦਾ ਬੜਾ ਵੱਡਾ ਇਸ ਜੁਆਇਨਿੰਗ ਦੇ ਵਿੱਚ ਰੋਲ ਹੈ ਜੀ। ਔਰ ਤਕਰੀਬਨ ਤਕਰੀਬਨ ਵਿੱਕੀ ਭਾਟੀਆ ਜੀ ਨੇ ਜਿਹੜਾ ਇੰਨਾ ਲੰਬਾ ਸਮਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ 'ਚ ਸੇਵਾ ਨਿਭਾਈ ਆ, ਉੱਥੇ ਇਹ ਉਸ ਏਰੀਏ ਦੇ ਜਿੰਨੇ ਵੀ ਵਾਰਡ ਨੇ, ਜਿਹੜੇ ਏਰੀਏ ਦੇ ਵਿੱਚ ਵਿੱਕੀ ਭਾਟੀਆ ਜੀ ਦੀ ਰਿਹਾਇਸ਼ ਹੈ, ਉੱਥੇ ਇਹਨਾਂ ਦਾ ਬਹੁਤ ਵੱਡਾ ਆਧਾਰ ਵੀ ਹੈ, ਇਹਨਾਂ ਦੇ ਪਰਿਵਾਰ ਦਾ ਆਧਾਰ ਵੀ ਹੈ। ਇਹਨਾਂ ਦੇ ਸੁਪਤਨੀ ਸਾਡੇ ਭੈਣ ਜੀ ਉੱਥੋਂ ਮਿਊਨਸੀਪਲ ਕਾਉਂਸਲਰ ਵੀ ਨੇ ਮੌਜੂਦਾ। ਸੋ ਇੱਕ ਮੈਂ ਇਹ ਸਮਝਦਾ ਵੀ ਬਹੁਤ ਵੱਡਾ ਵਾਧਾ ਹੋਇਆ ਸਾਡੇ। ਅੱਜ ਉਰੇ ਬਹੁਤ ਸਤਿਕਾਰਯੋਗ ਮਾਈਨੋਰਟੀ ਵਿੰਗ ਦੇ ਸੂਬੇ ਦੇ ਉਪ ਪ੍ਰਧਾਨ ਇਕਬਾਲਦੀਨ ਮਤਾਨੀਆ ਜੀ ਵੀ ਸਾਡੇ ਵਿੱਚ ਆਏ ਨੇ, ਉਹਨਾਂ ਦਾ ਵੀ ਇਸ ਜੁਆਇਨਿੰਗ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਇਸ ਉਪਰਾਲੇ ਲਈ, ਇਸ ਯੋਗਦਾਨ ਲਈ ਧੰਨਵਾਦ ਵੀ ਕਰਦਾ। ਨਾਲ ਮੈਂ ਆਪਣੇ ਭਰਾ ਸਾਡੇ ਵੀਰ ਵਿੱਕੀ ਭਾਟੀਆ ਜੀ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਸਵਾਗਤ ਵੀ ਕਰਦਾ ਔਰ ਮੈਂ ਪੂਰਨ ਵਿੱਕੀ ਭਾਟੀਆ ਜੀ ਨੂੰ ਆਸ਼ਵਾਸਨ ਦਵਾਨਾ ਕਿ ਜਿੰਨੀ ਸੇਵਾ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਕੀਤੀ, ਉਹ ਥਾਂ ਪ੍ਰਵਾਨ ਹੈ। ਤੁਸੀਂ ਹੁਣ ਆਮ ਆਦਮੀ ਪਾਰਟੀ ਦਾ ਇੱਕ ਚੰਗੀ ਸਰਕਾਰ ਦਾ ਹਿੱਸਾ ਹੋ। ਇਹ ਮਤਲਬ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਜੋ ਪੰਜਾਬ ਪੱਖੀ ਨੀਤੀਆਂ ਨੇ, ਜੋ ਪੰਜਾਬ ਪੱਖੀ ਸੋਚ ਹੈ, ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੇ, ਜੋ ਉਹਨਾਂ ਨੇ ਬੂਟਾ ਲਾਇਆ ਆਮ ਆਦਮੀ ਪਾਰਟੀ ਦਾ, ਅੱਜ ਮੈਂ ਇਹ ਸਮਝਦਾ ਉਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਰਦਾਰ ਹਰਜੀਤ ਸਿੰਘ ਜੀ ਭਾਟੀਆ ਜੀ ਨੇ, ਇਹ ਵਿੱਕੀ ਭਾਟੀਆ ਜੀ ਨੇ ਇਹ ਐਡਾ ਵੱਡਾ ਜੋ ਫੈਸਲਾ ਲਿੱਤਾ ਔਰ ਜੋ ਵੀ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਕੱਦ ਮੁਤਾਬਕ ਜੋ ਇਹਨਾਂ ਦਾ ਮਾਣ ਸਤਿਕਾਰ ਆਦਰ ਹੋਊਗਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਬਤੌਰ ਬਰਕਰਾਰ ਰੱਖਿਆ ਜਾਊਗਾ। ਔਰ ਜਿੱਥੇ ਆਮ ਆਦਮੀ ਪਾਰਟੀ ਨੂੰ ਅੱਜ ਜਿੱਥੇ ਬਲ ਮਿਲਿਆ, ਉੱਥੇ ਮੈਂ ਇਹ ਮੰਨਦਾ ਕਿ ਸਾਡੇ ਖੰਨੇ ਹਲਕੇ ਦੇ ਜਿਹੜੇ ਉਸ ਏਰੀਏ ਦੇ ਵਾਰਡ ਨੇ, ਉਹਦੇ ਵਿੱਚ ਡਿਵਲਪਮੈਂਟ ਦੇ ਕੰਮਾਂ ਨੂੰ ਹੋਰ ਸਪੀਡੀ ਕਰਨ ਲਈ, ਹੋਰ ਵਧੀਆ ਤਰੀਕੇ ਨਾਲ ਡਿਵਲਪਮੈਂਟ ਦੇ ਕੰਮ ਚਲਾਉਣ ਨੂੰ, ਕਿਉਂਕਿ ਵਿੱਕੀ ਭਾਟੀਆ ਜੀ ਗਰਾਸ ਰੂਟ ਲੈਵਲ ਤੇ ਮਤਲਬ ਕਿ ਇਹ ਸਮਝ ਲਓ ਵੀ ਇੱਕ ਇੱਕ ਪਰਿਵਾਰ ਦੇ ਨਾਲ ਆਪਣੇ ਉਸ ਏਰੀਏ ਦੇ ਵਿੱਚ ਜੁੜੇ ਹੋਏ ਨੇ। ਸੋ ਇਹ ਮੈਨੂੰ ਪਤਾ ਕਿ ਹੁਣ ਜਦੋਂ ਸਰਕਾਰ ਦੇ ਨਾਲ ਵਿੱਕੀ ਭਾਟੀਆ ਜੀ ਨੇ ਅੱਜ ਆ ਕੇ ਮੋਢੇ ਨਾਲ ਮੋਢਾ ਲਾਇਆ, ਤਾਂ ਹੁਣ ਉਸ ਏਰੀਏ ਦੀ ਜਿਹੜੀ ਡਿਵਲਪਮੈਂਟ ਹੋਊਗੀ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੂਗੀ।
ਐਮਐਲਏ ਸਾਹਿਬ, ਆਉਣ ਵਾਲੇ ਦਿਨਾਂ ਵਿੱਚ ਕੋਈ ਹੋਰ ਵੀ ਬੜੇ ਧਮਾਕੇ ਹੋ ਸਕਦੇ ਨੇ, ਕਿਉਂਕਿ 4-5 ਦਿਨ ਹਜੇ ਪਏ ਨੇ ਇਲੈਕਸ਼ਨ ਨੂੰ।
ਤੁਹਾਡਾ ਮੂੰਹ ਜਿਹੜਾ ਸੁਹਾਂਡਣਾ ਹੋਵੇ, ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਤੇ ਅਸੀਂ ਆਉਣ ਵਾਲੇ ਸਮੇਂ 'ਚ ਜੇ ਮਹਾਰਾਜ ਦੀ ਕਿਰਪਾ ਰਹੀ ਕਰਾਂਗੇ ਜੀ, ਵੱਡੇ ਧਮਾਕੇ ਕਰਾਂਗੇ।
ਅੱਛਾ, ਕੱਲ੍ਹ ਦੀ ਜਿਹੜੀ ਤੁਸੀਂ ਰੋਡ ਸ਼ੋਅ ਕਰ ਰਹੇ ਹੋ, ਕੌਣ ਕੌਣ ਆ ਰਿਹਾ ਉਹਦੇ ਵਿੱਚ?
ਉੱਥੇ ਸਾਡੇ ਬਹੁਤ ਸਤਿਕਾਰਯੋਗ ਆਪਣੇ ਰਾਜ ਸਭਾ ਦੇ ਮੈਂਬਰ ਔਰ ਆਮ ਆਦਮੀ ਪਾਰਟੀ ਦੇ ਉਰੇ ਕੋ ਇੰਚਾਰਜ ਸ਼੍ਰੀ ਰਾਘਵ ਚੱਢਾ ਜੀ ਆ ਰਹੇ ਨੇ ਔਰ ਉਹਨਾਂ ਨੇ ਖੰਨੇ ਦੇ ਵਿੱਚ ਰੋਡ ਸ਼ੋਅ ਕਰਨਾ ਹੈ ਔਰ ਜਿਹੜਾ ਉਹ ਰੋਡ ਸ਼ੋਅ ਹੋਊਗਾ, ਉਹ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜੋ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਹੈ, ਜੋ ਕਿ ਕ੍ਰਿਸ਼ਨਾ ਨਗਰ ਦੇ ਵਿੱਚ ਗਲੀ ਨੰਬਰ 10 ਜਿੱਥੇ ਜਾ ਕੇ ਐਂਡ ਹੁੰਦੀ ਹੈ, ਉੱਥੋਂ ਸ਼ੁਰੂ ਹੋਣਾ ਹੈ। ਔਰ ਉਹ ਉੱਥੇ ਪੰਜ ਪੜਾਵਾਂ ਦੇ ਵਿੱਚ ਦੀ ਹੁੰਦਾ ਹੋਇਆ, ਪਹਿਲਾਂ ਉਹ ਰੋਡ ਸ਼ੋਅ ਖਟੀਕਾ ਚੌਂਕ ਤੱਕ ਜਾਊਗਾ। ਖਟੀਕਾ ਚੌਂਕ ਤੋਂ ਉਹ ਸਾਡੇ ਜਿਹੜੀਆਂ ਡਾਇਰੀਆਂ ਨੇ, ਡਾਇਰੀ ਫਾਰਮਾਂ ਦੇ ਅੱਗੇ ਦੀ ਹੁੰਦਾ ਹੋਇਆ ਉਹ ਗਊਸ਼ਾਲਾ ਚੌਂਕ ਤੱਕ, ਗੁਰੂ ਰਵਿਦਾਸ ਮਹਾਰਾਜ ਦਾ ਜੋ ਚੌਂਕ ਹੈ, ਉੱਥੇ ਤੱਕ ਜਾਊਗਾ ਅਤੇ ਉੱਥੇ ਜਾ ਕੇ ਫਿਰ ਉਹ ਸੰਬੋਧਨ ਵੀ ਕਰਨਗੇ ਸਾਰੇ ਉੱਥੇ ਸਾਡੇ KHANNA ਵਾਸੀਆਂ ਨੂੰ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਦਾ, ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਕੱਲ੍ਹ ਸ਼ਾਮੀ 4 ਵਜੇ ਦੇ ਕਰੀਬ ਤੁਸੀਂ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇਹ ਰੋਡ ਸ਼ੋਅ ਦੇਖਣ ਵਾਲਾ ਰੋਡ ਸ਼ੋਅ ਹੋਊਗਾ, ਇਹ ਡਿਸਾਈਡਿੰਗ ਰੋਡ ਸ਼ੋਅ ਹੋਊਗਾ। ਜੋ ਅਸੀਂ ਪਿਛਲੇ 2 ਸਾਲ 2 ਮਹੀਨੇ ਦੇ ਅੰਦਰ ਖੰਨੇ ਦੀ ਤਰੱਕੀ ਕੀਤੀ ਹੈ, ਜੋ ਖੰਨੇ ਲਈ ਕੰਮ ਕੀਤੇ ਨੇ, ਮੈਂ ਉਹਦਾ ਇੱਕ ਪੈਂਪਲੇਟ ਵੀ ਜਾਰੀ ਕੀਤਾ ਜਿਹੜਾ ਡੋਰ ਟੂ ਡੋਰ ਅਸੀਂ ਵੰਡਦੇ ਹਾਂ। ਇਸ ਪੈਂਪਲੇਟ ਦੇ ਵਿੱਚ ਮੈਂ 2 ਸਾਲ 2 ਮਹੀਨੇ 'ਚ ਸਾਡੇ ਸ਼ਹਿਰ ਲਈ, ਸਾਡੇ ਪਿੰਡਾਂ ਲਈ ਜੋ ਮੈਂ ਕੰਮ ਕੀਤੇ ਨੇ, ਮੈਂ ਇਹਦੇ 'ਤੇ ਲਿਖੇ ਨੇ। ਸੋ ਖੰਨੇ ਦਾ ਸੇਵਾਦਾਰ ਬਣ ਕੇ ਕੰਮ ਕੀਤਾ, ਖੰਨੇ ਦੇ ਸੇਵਾਦਾਰ ਬਣ ਕੇ ਕੰਮ ਕਰਾਂਗੇ ਔਰ ਖੰਨੇ ਨੂੰ ਪਿਆਰ ਕਰਦੇ ਹਾਂ। KHANNA ਸਾਡੇ ਜੀ ਜਾਨ 'ਚ, ਸਾਡੇ ਪ੍ਰਾਣਾਂ 'ਚ ਵੱਸਦਾ। ਖੰਨੇ ਨੂੰ ਸਾਫ਼ ਸੁਥਰਾ, ਖੰਨੇ ਨੂੰ ਸੋਹਣਾ ਬਣਾਉਣਾ, ਖੰਨੇ ਨੂੰ ਤਰੱਕੀ 'ਤੇ ਲੈ ਕੇ ਜਾਣਾ, ਸਾਡਾ ਇਹੀ ਮਨਸੂਬਾ ਜੀ, ਇਹੀ ਮੋਟਿਵ ਹੈ।
ਐਮਐਲਏ ਸਾਹਿਬ, ਅੱਜ ਖੰਨੇ ਦੇ ਵਿੱਚ ਦੋ ਬੜੀਆਂ ਰੈਲੀਆਂ ਹੋਈਆਂ, ਦੋ ਬੜੀਆਂ ਪਾਰਟੀ ਦੀਆਂ, ਇੱਕ ਪਾਸੇ ਕਾਂਗਰਸ ਦੀ, ਦੂਜੇ ਪਾਸੇ ਭਾਜਪਾ ਦੀ। ਕਾਂਗਰਸ ਦੀ ਰੈਲੀ 'ਚ ਦੇਖਣ ਨੂੰ ਆਇਆ ਕਿ ਜਿਹੜੀ ਗਾਂਧੀ ਪਰਿਵਾਰ ਤੋਂ ਆਏ ਸੀਗੇ, ਕੋਈ ਵੀ ਲਫ਼ਜ਼ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਬੋਲੇ ਗਏ। ਆਪਸੀ ਕੀ?
ਦੇਖੋ, ਜਦੋਂ ਇਲੈਕਸ਼ਨ ਦਾ ਦੌਰ ਆਉਂਦਾ ਨਾ, ਤਾਂ ਇਹਦੇ ਵਿੱਚ ਹਰ ਪਾਰਟੀ ਨੇ ਆਪੋ ਆਪਣੀ ਚੋਣ ਪ੍ਰਚਾਰ ਲਈ ਮੁਹਿੰਮ, ਰੈਲੀਆਂ ਕਰਨੀਆਂ ਹੁੰਦੀਆਂ। ਇਹ ਡੈਮੋਕ੍ਰੈਟਿਕ ਰਾਈਟ ਹੈ, ਜਮਹੂਰੀਅਤ ਦਾ ਹੱਕ ਹੈ ਹਰੇਕ ਪਾਰਟੀ ਦਾ। ਪਰ ਮਸਲਾ ਇਹ ਹੁੰਦਾ, ਲੋਕ ਅੱਜ ਕੱਲ੍ਹ ਵੋਟਰ ਬੜੇ ਸਿਆਣੇ ਹੋ ਚੁੱਕੇ ਨੇ ਜੀ। ਵੋਟਰ ਕਿਸੇ ਨਾਲ ਵਿਗਾੜ ਨਹੀਂ ਪਾਉਣਾ ਚਾਹੁੰਦੇ, ਪਰ ਵੋਟਰ ਆਪਣਾ ਮਨ ਬਣਾਈ ਬੈਠੇ ਹੁੰਦੇ ਨੇ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਖੰਨੇ ਨੇ ਜੋ ਸੰਤਾਪ ਹੰਢਾਇਆ ਸੀਗਾ, ਮਸਾਂ KHANNA ਉਸ ਸੰਤਾਪ ਤੋਂ ਆਜ਼ਾਦ ਹੋਇਆ। ਸੋ ਇਸ ਕਰਕੇ ਮੈਨੂੰ ਬੜੀ ਆਸ ਤੇ ਉਮੀਦ ਹੈ ਕਿ ਜਿਸ ਦਿਨ 1 ਜੂਨ ਨੂੰ ਵੋਟਾਂ ਪੈਣੀਆਂ ਨੇ ਅਤੇ ਜਦੋਂ 4 ਜੂਨ ਨੂੰ ਰਿਜ਼ਲਟ ਆਉਣੇ ਨੇ, ਹੁਣ ਤਾਂ ਦਿਨੇ ਵਿੱਚ 4 ਰਹਿ ਗਏ, ਤਾਂ ਜਿਹੜਾ ਫਤਵਾ ਹੋਊਗਾ ਉਹ ਮੈਂ ਆਸ ਵੀ ਕਰਦਾ, ਉਮੀਦ ਵੀ ਕਰਦਾ ਔਰ ਬੇਨਤੀ ਵੀ ਕਰਦਾ ਕਿ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਹੋਊਗਾ। ਔਰ ਜਿੱਥੇ ਤੱਕ ਗੱਲ ਰਹੀ ਇਹ ਵਿਰੋਧੀ ਪਾਰਟੀਆਂ ਨੇ ਜੋ ਰੈਲੀਆਂ ਕੀਤੀਆਂ ਨੇ, ਉਹ ਰੈਲੀਆਂ ਜਿੱਥੇ ਤੱਕ ਗੱਲ ਕੀਤੀ ਜਾਵੇ, ਉਹ ਰੈਲੀਆਂ ਦੇ ਵਿੱਚ ਇੱਕ ਜਿਹੜਾ ਨਿਰੋਲ ਵਰਕਰ, ਇੱਕ ਉਤਸ਼ਾਹ ਵਾਲਾ ਵਰਕਰ ਹੈ, ਉਹ ਦੇਖਣ ਨੂੰ ਨਹੀਂ ਮਿਲਿਆ। ਇਹ ਸਾਰੇ ਏਰੀਏ ਦੇ ਵਿੱਚੋਂ ਜ਼ੋਰ ਲਾ ਕੇ ਵੀ, ਪੂਰੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ 'ਚੋਂ ਜ਼ੋਰ ਲਾ ਕੇ ਵੀ ਇਹ ਮੁੱਠੀ ਭਰ ਬੰਦੇ ਨਹੀਂ ਜੋੜ ਸਕੇ। ਇਹ ਰੈਲੀਆਂ ਇੱਕ ਤਰ੍ਹਾਂ ਨਾਲ ਜੇ ਇੱਕ ਕਰਾਊਡ ਦੇ ਮਾਧਿਅਮ ਨਾਲ ਦੇਖੀਆਂ ਜਾਣ ਤਾਂ ਇਹ ਮੈਂ ਕਹੂੰਗਾ ਇਹ ਫਲੋਪ ਹੋ ਗਈਆਂ। ਇਹ ਰੈਲੀਆਂ ਮਤਲਬ ਕਿ ਕਾਮਯਾਬ ਨਾ ਹੋ ਸਕੀਆਂ। ਸੋ ਇਹ ਆਤਮ ਮੰਥਨ ਕਰਨ ਦਾ ਸਮਾਂ ਹੈ ਸਾਰੀਆਂ ਪਾਰਟੀਆਂ ਦੇ ਉੱਤੇ, ਔਰ ਪਰ ਜਿੱਥੇ ਆਮ ਆਦਮੀ ਪਾਰਟੀ ਦਿਨ ਪ੍ਰਤੀ ਰਾਤ ਸੇਵਾ ਕਰ ਰਹੀ ਹੈ ਔਰ ਕੰਮ ਕਰ ਰਹੀ ਹੈ, ਨੀਤੀਆਂ ਤੇ ਕੰਮ ਕਰ ਰਹੀ ਹੈ, ਸੋ ਨੀਤੀ ਤੇ ਨੀਅਤ ਸਾਫ਼ ਹੈ। ਖੰਨੇ ਦਾ ਸੁਧਾਰ ਕਰਾਂਗੇ ਜੀ, ਖੰਨੇ ਨੂੰ ਬਹੁਤ ਸੋਹਣਾ ਬਣਾਵਾਂਗੇ ਜੀ, ਸਾਡਾ ਤਾਂ ਇਹੀ ਸੁਪਨਾ ਜੀ।
ਕੰਮ ਕੀਤਾ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਦਾਮਨ ਫੜਿਆ, ਕਿਆ ਕਾਰਨ ਬਣਿਆ?
ਪਹਿਲਾਂ ਤਾਂ ਮੈਂ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਔਰ ਵਿਸ਼ੇਸ਼ ਧੰਨਵਾਦ ਇੱਥੇ ਖੰਨੇ ਹਲਕੇ ਦੇ ਜਿਹੜੇ ਕਿ ਵਿਕਾਸ ਪੁਰਸ਼ ਦੇ ਨਾਮ ਨਾਲ ਜਾਣੇ ਜਾਂਦੇ, ਜਿਨ੍ਹਾਂ ਦੇ ਮਨ 'ਚ ਦਰਦ ਹੈ ਖੰਨੇ ਹਲਕੇ ਦੇ ਲਈ ਵੀ ਕੰਮ ਕਰਨ ਦੀ। ਮੇਰੀ ਮੁਰਾਦ ਹੈ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਤੋਂ, ਜਿਨ੍ਹਾਂ ਦੇ ਮਨ ਦੇ ਵਿੱਚ ਚਾਅ ਆ ਵੀ ਖੰਨੇ ਹਲਕੇ ਨੂੰ ਇੱਕ ਵਿਸ਼ੇਸ਼ ਹਲਕਾ KHANNA ਬਣਾਇਆ ਜਾਵੇ, ਜਿੱਥੇ ਕਿ ਬਹੁਤ ਸੁੰਦਰ ਹਲਕਾ ਹੋਵੇ। ਉਹਨਾਂ ਦੀ ਪ੍ਰੇਰਨਾ ਸਦਕਾ ਉਹਨਾਂ ਦੀ ਸਮੁੱਚੀ ਟੀਮ ਸਾਰੇ ਬੈਠੇ ਆ, ਮੈਂ ਦਾਸ ਨਾਮ ਨਹੀਂ ਜਾਣਦਾ, ਪਰ ਸਾਰਿਆਂ ਦੇ ਮੈਂ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅੱਜ ਮੈਂ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨਾਲ ਤੇ ਆਮ ਆਦਮੀ ਪਾਰਟੀ ਨਾਲ ਜੁੜਨ ਜਾ ਰਿਹਾ ਹਾਂ। ਜਿੱਥੇ ਜੁੜਨ ਦਾ ਕਾਰਨ ਹੈ, ਤੁਸੀਂ ਪੁੱਛਿਆ ਸ਼੍ਰੋਮਣੀ ਅਕਾਲੀ ਦਲ ਲੰਬੇ ਅਰਸੇ ਕੰਮ ਕੀਤਾ, ਠੀਕ ਹੈ ਗੱਲ, ਮੈਂ ਬਿਲਕੁਲ ਗੱਲ ਕਹਿ ਰਿਹਾ ਵੀ 30 ਸਾਲ ਤੋਂ ਤਕਰੀਬਨ ਪਿਛਲੇ ਲੰਬੇ ਅਰਸੇ ਤੋਂ ਮੈਂ ਕੰਮ ਕਰਦਾ ਰਿਹਾ ਅਕਾਲੀ ਦਲ ਨਾਲ। ਪਰ ਜਿਹੜੇ ਅਕਾਲੀ ਦਲ ਨੇ ਇੱਕ ਬੰਦੇ ਨੂੰ ਟਿਕਟ ਦਿੱਤੀ ਹੈ, ਜਿਹੜਾ ਕਿ ਜਿਹਦਾ ਨਾਂ ਹੈ ਬਿਕਰਮਜੀਤ ਸਿੰਘ ਖਾਲਸਾ, ਤੁਹਾਨੂੰ ਸਾਰੇ ਮੈਂਬਰ ਸਾਹਿਬ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ। 2008 ਦੇ ਵਿੱਚ ਆਪਾਂ ਇਕੱਠਿਆਂ ਨੇ ਕੰਮ ਵੀ ਕਰਿਆ। 2007 'ਚ ਜਦੋਂ MLA ਨੂੰ ਟਿਕਟ ਮਿਲੀ ਸੀ ਖੰਨੇ ਤੋਂ ਬਿਕਰਮਜੀਤ ਸਿੰਘ ਖਾਲਸੇ ਨੂੰ, ਤੇ ਆਪਾਂ ਸਾਰਿਆਂ ਨੇ ਜਿੰਨੇ ਵੀ ਆਪਾਂ ਵਰਕਰ ਸਾਹਿਬਾਨ ਸੀ ਜਾਂ ਜੋ ਜਿੰਨੇ ਵੀ ਸੀ, ਆਪਾਂ ਸਭ ਨੇ ਪੂਰਾ ਜ਼ੋਰ ਲਾ ਕੇ ਤੇ ਸ਼ਮਸ਼ੇਰ ਸਿੰਘ ਦੁੱਲੋ ਨੂੰ ਹਰਾ ਕੇ ਇਹਨੂੰ ਜਿਤਾਇਆ ਸੀਗਾ 2007 ਦੇ ਵਿੱਚ। ਉਸ ਤੋਂ ਬਾਅਦ 2008 ਦੀ ਟਰਮ ਵੀ ਆ ਗਈ, ਚਲੋ ਕੋਈ ਗੱਲ ਨਹੀਂ, ਪਾਰਟੀ ਲਈ ਅਸੀਂ ਕੰਮ ਕਰਦੇ ਹਾਂ, ਪਾਰਟੀ ਲਈ ਕੰਮ ਕਰਦੇ ਰਵਾਂਗੇ, ਰਹੇ ਸੀਗੇ। 2008 'ਚ ਇਹਨੇ ਮੇਰੀ ਟਿਕਟ ਕੱਟਤੀ, ਚਲੋ ਉਹ ਵੀ ਕੋਈ ਦੁੱਖ ਨਹੀਂ, ਮੈਂ ਉਸ ਟਾਈਮ ਆਜ਼ਾਦ ਲੜਿਆ, ਮੈਨੂੰ ਉਹਨੇ ਬੜਾ ਦਬਾਅ ਪਾਇਆ ਵੀ ਤੂੰ ਇਲੈਕਸ਼ਨ ਨਾ ਲੜ ਆਜ਼ਾਦ, ਪਰ ਮੈਂ ਫਿਰ ਵੀ ਆਜ਼ਾਦ ਇਲੈਕਸ਼ਨ ਲੜਿਆ ਸੀ। ਔਰ ਉਸ ਸਮੇਂ ਮੈਨੂੰ ਯਾਦ ਹੈ ਤਕਰੀਬਨ ਮੈਂ ਬਹੁਤ ਸਾਰੀਆਂ ਵੋਟਾਂ ਲੈ ਕੇ ਜਿਹੜੀਆਂ ਸੋਚ ਨਹੀਂ ਸਕਦੇ ਸੀ, ਔਰ ਮੇਰੇ ਮੁਕਾਬਲੇ ਪੈਸਿਆਂ ਵਾਲੇ ਕੈਂਡੀਡੇਟ ਸੀ। ਇੱਕ ਮੈਂ ਗਰੀਬ ਪਰਿਵਾਰ 'ਚ ਉੱਠਿਆ ਸੀਗਾ, ਮੇਰੇ ਮੁਕਾਬਲੇ ਉਸ ਟਾਈਮ ਮੈਨੂੰ ਯਾਦ ਹੈ ਬੀਜਾਂ ਤੇ ਜੋਤੀ ਨੇ ਟਿਕਟ ਦਿੱਤੀ ਸੀ, ਤੇ ਮੈਨੂੰ ਇਹ ਕਹਿ ਰਹੇ ਤੈਨੂੰ ਦੂਜੇ ਵਾਰ ਤੋਂ ਟਿਕਟ ਦੇ ਦੇਣੇ, ਛੱਡ ਦੇ, ਪਰ ਨਹੀਂ, ਮੈਂ ਆਪਣੀ ਹੋਂਦ ਸੀ ਮੇਰੀ ਉਸ ਜਗ੍ਹਾ 'ਤੇ, ਔਰ ਮੈਂ ਉੱਥੇ ਆਜ਼ਾਦ ਇਲੈਕਸ਼ਨ ਲੜਿਆ ਸੀ। ਚਲੋ ਉਹ ਵੀ ਕੋਈ ਗੱਲ ਨਹੀਂ। ਜੇ ਬਿਕਰਮਜੀਤ ਸਿੰਘ ਖਾਲਸਾ, ਜਿਹਦਾ ਨਾਂ ਖਾਲਸਾ ਹੈ, ਵੈਸੇ ਉਹਦਾ ਨਾਂ ਤਾਂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ, ਸ਼ਾਇਦ ਤੁਹਾਨੂੰ ਨਾ ਪਤਾ, ਨਾਂ ਹੈ ਬਿਕਰਮਜੀਤ ਸਿੰਘ ਸੋਨੂ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਫਤਿਹਗੜ੍ਹ ਸਾਹਿਬ ਹਲਕੇ ਤੋਂ ਟਿਕਟ ਦਿੱਤੀ ਹੈ। ਖਾਲਸਾ ਇੱਕ ਲਫ਼ਜ਼ ਹੁੰਦਾ, ਬਹੁਤ ਵਧੀਆ ਲਫ਼ਜ਼ ਜਿਹੜਾ ਖਾਲਸਾ ਲਫ਼ਜ਼ ਹੈ, ਮੈਂ ਤਾਂ ਸਮਝਦਾ ਖਾਲਸੇ ਵਾਲੀ ਗੱਲ ਹੀ ਨਹੀਂ। ਫਿਰ ਉਸ ਤੋਂ ਬਾਅਦ ਮੈਨੂੰ ਇੱਕ ਚਲੋ ਮੈਂ ਮੇਰੇ ਮਨ 'ਚ, ਕਿਉਂਕਿ ਦੇਖੋ ਜਦੋਂ ਅਸੀਂ ਤੁਰ ਵੀ ਪਏ, ਕਿਉਂਕਿ ਮੇਰੇ 'ਤੇ ਦਬਾਅ ਸੀ, ਜਾਦੂ ਜੀ ਦਾ ਬਹੁਤ ਦਬਾਅ ਸੀ ਵੀ ਆਪਾਂ ਨੇ ਖਾਲਸੇ ਲਈ ਕੰਮ ਕਰਨਾ, ਮਨ 'ਚ ਨਹੀਂ ਚਾਅ ਸੀ, ਤੁਰੇ ਫਿਰਦੇ ਸੀ, ਸਟੇਜਾਂ 'ਤੇ ਜਾਂਦੇ ਵੀ ਸੀ, ਪਰ ਆਪਣੇ ਆਪ ਨੂੰ ਕਿਤੇ ਨਾ ਕਿਤੇ ਰੱਬ ਨੂੰ ਆਪਾਂ ਸ਼ਕਲ ਵੀ ਦਿਖਾਣੀ ਹੁੰਦੀ ਹੈ, ਪਰਮਾਤਮਾ ਨੂੰ ਵੀ ਸ਼ਕਲ ਦਿਖਾਣੀ, ਝੂਠੇ ਜਾ ਕੇ ਅਸੀਂ ਉਹਦੇ ਬਾਰੇ ਬੋਲੀਏ, ਝੂਠੇ ਗੁਣ ਗਾਈਏ ਸਟੇਜਾਂ ਦੇ ਉੱਤੇ, ਉਹ ਮਨ ਨੂੰ ਨਹੀਂ ਚੰਗਾ ਲੱਗਿਆ। ਸੋ ਕਹਿਣ ਦਾ ਭਾਵ ਹੈ ਵੀ ਖਾਲਸੇ ਨੇ ਜੋ ਉਸ ਸਮੇਂ ਕੰਮ ਕੀਤੇ ਹੋਏ ਨੇ 2007 ਦੇ ਵਿੱਚ ਲੈ ਕੇ 2012 ਤੱਕ, ਉਹ ਤੁਸੀਂ ਚੰਗੇ ਭਲੀ ਭਾਂਤ ਜਾਣੋ ਆ, ਉਹਨੂੰ ਕੁੰਡੀ ਵਾਲਾ MLA ਕਹਿੰਦੇ ਨੇ, ਰੈਸਟ ਹਾਊਸ 'ਚ ਕੁੰਡੀ ਲਾ ਲੈਂਦਾ ਸੀਗਾ, ਤੁਹਾਨੂੰ ਅਸੀਂ ਬਾਹਰ ਬੈਠੇ ਹੁੰਦੇ ਸੀਗੇ। ਸੋ ਮਨ ਨੇ ਸਾਡੇ ਨਹੀਂ ਮੰਨਿਆ ਵੀ ਅਸੀਂ ਉਹਦੀ ਮਦਦ ਕਰੀਏ, ਤੇ ਮੇਰੇ ਮਨ 'ਚ ਦਬਾਅ ਸੀ। ਤੇ ਫਿਰ ਮੈਂ ਸੋਚਿਆ, ਵਿਚਾਰ ਕੀਤਾ ਵੀ ਬਹੁਤ ਇਸ ਮਾਮਲੇ ਮਨ ਦੇ ਵਿੱਚ ਅੱਜ ਮੈਂ ਮਹਿਸੂਸ ਕਰ ਰਿਹਾ ਇੱਕ ਛੋਟੀ ਗੰਦੇ ਪਾਣੀ ਨੂੰ ਛੱਡ ਕੇ, ਸਮਝ ਲਓ ਟੋਬੇ ਨੂੰ ਛੱਡ ਕੇ ਮੈਂ ਇੱਕ ਵੱਡੇ ਦਰਿਆ 'ਚ ਸਰਦਾਰ ਤਰਨਪ੍ਰੀਤ ਸਿੰਘ ਆਮ ਪਾਰਟੀ ਨਾਲ ਜੁੜਨ ਜਾ ਰਿਹਾ। ਮੈਨੂੰ ਮਨ ਨੂੰ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਵੀ ਅੱਜ ਮੈਂ ਦਰਿਆ ਦੇ ਵਿੱਚ ਰਲ ਗਿਆ ਇਹਨਾਂ ਦੇ ਵਿੱਚ ਜਾ ਕੇ। ਔਰ ਅੱਗੋਂ ਤੀ ਔਰ ਮੈਂ ਵਿਸ਼ਵਾਸ ਦਿਵਾਨਾ ਪੂਰਨ ਤੌਰ 'ਤੇ, ਕਿਉਂਕਿ ਮੈਂ ਆਪਣੇ ਦਿਮਾਗ ਨਾਲ, ਆਪਣੇ ਮਨ ਦੇ ਨਾਲ, ਮੈਂ ਯਾਨੀ ਗੁਰੂ ਸਾਹਿਬ ਤੋਂ ਵੀ ਫੈਸਲਾ ਲਿਆ, ਮੈਂ ਗੁਰੂ ਸਾਹਿਬ ਅੱਗੇ ਪਰਚੀਆਂ ਵੀ ਪਾਈਆਂ, ਮੈਨੂੰ ਗੁਰੂ ਸਾਹਿਬ ਰਾਹ ਦੱਸੋ ਵੀ ਮੇਰੇ ਮਨ 'ਚ ਬੋਝ ਬਹੁਤ ਵੱਡਾ ਹੈ, ਬਹੁਤ ਵੱਡਾ ਬੋਝ ਹੈ ਵੀ ਮੈਂ ਖਾਲਸੇ ਨਾਲ ਕੰਮ ਤਾਂ ਕਰ ਰਿਹਾ, ਮੈਂ ਫਿਰ ਖਾਲਸਾ ਲਫ਼ਜ਼ ਬੋਲ ਰਿਹਾ, ਪਰ ਖਾਲਸਾ ਲਫ਼ਜ਼ ਮੈਂ ਬੋਲਣਾ ਨਹੀਂ ਚਾਹੁੰਦਾ ਉਹਦੇ ਲਈ। ਮੇਰੀ ਪਰਚੀ ਵੀ ਨਿਕਲੀ, ਪਰਚੀ ਵੀ ਸਰਦਾਰ ਤਰਨਪ੍ਰੀਤ ਸੋਂਦ ਨਾਲ ਨਿਕਲੀ ਜਿਹੜੀ ਮੈਂ ਸੋ ਤਾਂ ਮੇਰੇ ਮਨ ਨੂੰ ਅੱਜ ਤਸੱਲੀ ਵੀ ਹੈ ਵੀ ਮੈਂ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਨਾਲ ਸਭ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਕਿ ਪੰਜਾਬ ਦੇ ਵਿਕਾਸ ਕਰਨ ਜਾ ਰਹੀ ਹੈ, ਸਮੁੱਚੀ ਟੀਮ ਬੈਠੀ ਹੈ, ਮੈਂ ਤਨੋਂ ਮਨੋਂ ਸਮੁੱਚੇ ਪੱਤਰਕਾਰ ਭਾਈਚਾਰੇ ਬੈਠਾ ਉਹਨਾਂ 'ਚ ਵਿਸ਼ਵਾਸ ਦਿਵਾਉਣਾ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਇਹਨਾਂ ਲਈ ਕੰਮ ਕਰਾਂਗੇ। ਔਰ ਜੋ ਸਾਡੀ ਫਤਿਹਗੜ੍ਹ ਸਾਹਿਬ ਦੀ ਹਲਕੇ ਦੀ ਸੀਟ ਹੈ, ਜੋ ਸ਼ਹੀਦਾਂ ਦੀ ਪਾਵਨ ਧਰਤੀ ਤੋਂ ਜੋ ਜੀਪੀ ਜੀ ਨੂੰ ਸਾਡੇ ਇੱਥੋਂ ਆਮ ਪਾਰਟੀ ਟਿਕਟ ਮਿਲੀ ਹੈ, ਉਹਨਾਂ ਲਈ ਵੀ ਅਸੀਂ ਕੰਮ ਕਰਾਂਗੇ, ਉਹਨਾਂ ਨੂੰ ਜਿਤਾ ਕੇ ਅਸੀਂ ਮੈਂਬਰ ਪਾਰਲੀਮੈਂਟ ਬਣਾਵਾਂਗੇ ਔਰ ਆਉਣ ਵਾਲੇ ਜਿਹੜੇ ਇੱਥੇ ਖੰਨੇ ਦੇ ਵਿਕਾਸ ਦੇ ਕੰਮਾਂ 'ਚ ਵੀ ਪਹਿਲ ਦੇਵਾਂਗੇ। ਔਰ ਰਹੀ ਮਿਊਨਿਸਪਲ ਕਮੇਟੀ ਦੀ ਗੱਲ, ਹੁਣ ਮਿਊਨਿਸਪਲ ਕਮੇਟੀ ਸਾਡੇ ਕੌਂਸਲਰ ਸਾਹਿਬਾਨ ਵੀ ਬੈਠੇ ਹੈ ਸਾਰੇ ਤਕਰੀਬਨ, ਉੱਥੇ ਵੀ ਅਸੀਂ ਇਹਨਾਂ ਨਾਲ ਤਰਨਪ੍ਰੀਤ ਸਿੰਘ ਸੋਂਦ ਜੀ ਦੇ ਆਸ਼ੀਰਵਾਦ ਨਾਲ ਜਿੰਨੇ ਖੰਨੇ ਦੇ ਕੋਈ ਕੰਮ ਹੋਣ ਵਾਲੇ ਨੇ, ਕਿਉਂਕਿ ਮਿਊਨਿਸਪਲ ਕਮੇਟੀ KHANNA ਇੱਕ ਬਹੁਤ ਵੱਡੀ ਕਮੇਟੀ ਹੈ, ਏ ਗ੍ਰੇਡ ਕਮੇਟੀ ਹੈ, ਪਰ ਉਹ ਘੁਟਾਲਿਆਂ ਦੀ ਕਮੇਟੀ ਬਣ ਚੁੱਕੀ ਹੈ। ਕੌਣ ਬੈਠੇ ਨੇ ਤੁਹਾਨੂੰ ਸਾਰੇ ਹੀ ਪਤਾ ਵੀ ਉੱਥੇ ਕੌਣ ਕਿਹਨਾਂ ਦਾ ਰਾਜ ਹੈ। ਸੋ MLA ਸਾਹਿਬ ਦੇ ਆਸ਼ੀਰਵਾਦ ਨਾਲ ਉੱਥੇ ਵੀ ਗੰਦ ਅਸੀਂ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਧਰਮ ਪਤਨੀ ਜਿਹੜੇ ਰੂਬੀ ਭਾਟੀਆ ਮਿਊਨਿਸਪਲ ਕੌਂਸਲਰ ਨੇ, ਉਹਨਾਂ ਦੀ ਜੋ ਇਹਨਾਂ ਦਾ ਹੁਕਮ ਹੋਊਗਾ ਉਹ ਵੀ ਉੱਥੇ ਕਮੇਟੀ 'ਚ ਕੰਮ ਉਹ ਇੱਦਾਂ ਇਸ ਤਰੀਕੇ ਨਾਲ ਅਸੀਂ ਕਰਾਂਗੇ। ਸੋ
ਭਾਟੀਆ ਸਾਹਿਬ, ਤੁਹਾਡੇ ਪਤਨੀ ਮੌਜੂਦਾ ਕੌਂਸਲਰ ਨੇ, ਕੀ ਉਹ ਵੀ ਜੁਆਇਨ ਕਰਨਗੇ ਆਮ ਆਦਮੀ ਪਾਰਟੀ ਆਉਣ ਵਾਲੇ?
ਦੇਖੋ, ਮੈਂ ਇੱਕ ਗੱਲ ਤੁਹਾਨੂੰ, ਤੁਸੀਂ ਵਧੀਆ ਸਵਾਲ ਕੀਤਾ ਹੈ। ਜਿਹੜੀ ਧਰਮ ਪਤਨੀ ਯਾਨੀ ਕਿ ਔਰ ਪਤੀ ਦਾ ਰਿਸ਼ਤਾ ਇੱਕ ਬਹੁਤ ਵੱਡਾ ਰਿਸ਼ਤਾ ਹੁੰਦਾ, ਕੋਈ ਜ਼ਰੂਰੀ ਗੱਲ ਨਹੀਂ ਹੈਗੀ ਹਾਂ ਵੀ ਜਦ ਮੈਂ ਇੱਕ ਗੱਲ ਇੰਨੀ ਵੱਡੀ ਗੱਲ ਕਹਿਤੀ ਵੀ ਜਦ ਮੈਂ ਜੁਆਇਨ ਕਰ ਗਿਆ ਤਾਂ ਮੇਰਾ ਪਰਿਵਾਰ ਮੇਰੇ ਨਾਲ ਹੈ, ਠੀਕ ਹੈ ਨੀ ਗੱਲ? ਤੁਸੀਂ ਆਪ ਹੀ ਕਹਿੰਦੇ ਸੱਤ ਫਿਰ ਜਿੱਦਣ ਹੁਕਮ ਹੋ ਗਿਆ ਤਰਨਪ੍ਰੀਤ ਸੋਹਣ ਜੀ ਸਾਡੇ MLA ਸਾਹਿਬ ਦਾ, ਉੱਦਣ ਵੈਸੇ ਉਹ ਅੱਜ ਹੀ ਜੁਆਇਨ ਹੈ, ਜਦ ਮੈਂ ਹੀ ਜੁਆਇਨ ਹੋ ਗਿਆ, ਪਰਿਵਾਰ ਦਾ ਮੁਖੀ ਜੁਆਇਨ ਹੋ ਗਿਆ, ਸਾਰੇ ਹੀ ਜੁਆਇਨ ਹੋ ਗਏ, ਕੋਈ ਐਸੀ ਗੱਲ ਨਹੀਂ।
ਆਫੀਸ਼ੀਅਲੀ ਜੁਆਇਨਿੰਗ ਕਦ ਕਰਾਵੋਗੇ ਤੁਸੀਂ ਉਹਨਾਂ ਦੀ?
ਜਿੱਦਣ MLA ਸਾਹਿਬ ਆਉਣਗੇ ਸਾਡੇ ਚਾਹ ਪੀਣ ਸਾਨੂੰ ਹੁਕਮ ਕਰਨਗੇ, ਉਸੇ ਦਿਨ ਅਸੀਂ ਜੁਆਇਨ ਉਹ ਵੀ ਕਰ ਦੇਣਗੇ, ਕੋਈ ਐਸੀ ਗੱਲ ਨਹੀਂ।
ਭਾਟੀਆ ਜੀ, ਇੱਕ ਟੀਸ ਕਿਤੇ ਉਹ ਤਾਂ ਨਹੀਂ ਜਿਹੜੀ ਸੁਖਬੀਰ ਬਾਦਲ ਦੀ ਰੈਲੀ ਆਈ ਸੀ, ਉਹਦੇ ਵਿੱਚ ਵੀ ਤੁਹਾਡੇ ਨਾਲ ਬੜਾ
ਧੱਕਾ ਹੋਇਆ।
ਦੇਖੋ, ਤੁਸੀਂ ਗੱਲ ਚਲੋ ਛੇੜੇ ਲਈ ਹੈ, ਚਲੋ ਇੱਕ ਹੁੰਦਾ ਤਾਂ ਹੈ, ਇੱਕ ਵਰਕਰ ਦਾ ਇੱਕ ਹੌਸਲਾ ਹੁੰਦਾ ਪਾਰਟੀ ਦੇ ਜੇ ਕੋਈ ਹੁੰਦਾ ਜਾਂ ਮੁਖੀ ਹੁੰਦਾ। ਚਲੋ ਮੈਂ ਵੈਸੇ ਉਹ ਗੱਲ ਨੂੰ ਕੋਈ ਵੱਡੀ ਗੱਲ ਨੂੰ ਅਹਿਮੀਅਤ ਨਹੀਂ ਸਮਝਦਾ, ਮੈਂ ਤਾਂ ਮੇਨ ਇਹ ਗੱਲ ਦੱਸਤੀ, ਜਿਹੜਾ ਖੋਤੀ ਖਾਲਸਾ, ਜਿਹੜਾ ਬਿਕਰਮਜੀਤ ਸਿੰਘ ਖਾਲਸਾ, ਜਿਹਦਾ ਨਾਮ ਹੈ ਸੋਨੂ ਕੰਨੀ, ਉਹਨੇ ਸੋਨੂ ਨਹੀਂ ਕਹਾਇਆ ਆਪਣੇ ਆਪ ਨੂੰ, ਉਹਦਾ ਨਾਂ ਹੈਗਾ ਬਿਕਰਮਜੀਤ ਸਿੰਘ ਸੋਨੂ। ਮੈਂ ਤੁਹਾਨੂੰ ਸਾਰੀ ਗੱਲ ਦੱਸੀ ਹੈ, ਜੇ ਉਹਦੀ ਸਪੋਰਟ ਕਰਦੇ ਹਾਂ ਤਾਂ ਆਪਣੇ ਮਨ ਨੂੰ ਬੋਝ ਲੈ ਕੇ ਉਹਦਾ ਕੰਮ ਕਰਦੇ ਸੀ, ਉਹਦੇ ਲਈ ਸਟੇਜਾਂ 'ਚ ਜਾ ਕੇ ਜੋ ਬੋਲਦੇ ਸੀ, ਲੋਕਾਂ 'ਚ ਜਾ ਕੇ ਦੱਸਦੇ ਸੀ, ਤਾਂ ਕਿਤੇ ਨਾ ਕਿਤੇ ਜਾ ਕੇ ਆਪਣੇ ਨੂੰ ਝੂਠਾ ਮਹਿਸੂਸ ਕਰਦੇ ਸੀ ਵੀ ਯਾਰ ਇਹਨੇ ਕੰਮ ਤਾਂ ਕੋਈ ਖੰਨੇ ਲਈ ਕੀਤਾ ਨਹੀਂ, ਤੇ ਅਸੀਂ ਜਾ ਕੇ ਕਹਿੰਦੇ ਵੀ ਉਹਨੇ ਵਿਕਾਸ ਕੀਤਾ। ਤੇ ਨਾਲ ਹੀ ਜੇ ਗੱਲ ਕਰੀਏ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰ ਸਿੰਘ ਜੀ, ਅਮਰ ਸਿੰਘ ਜੀ ਦੀ ਵੀ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਹਾਂ। ਦੇਖੋ, ਪਿਛਲੇ ਤੁਸੀਂ ਵੀ ਇਸ ਗੱਲ ਦੇ ਗਵਾਹ ਹੋ ਇਸ ਗੱਲ ਦੇ, ਜਦੋਂ ਸਟੇਜਾਂ 'ਤੇ ਜਾਂਦੇ ਸੀ ਉਹ ਕਹਿੰਦੇ ਮੈਂ ਖੰਨੇ ਨੂੰ ਇੱਕ ਨਮੂਨਾ ਸ਼ਹਿਰ ਬਣਾ ਕੇ ਦੂੰਗਾ, ਖੰਨੇ ਨੂੰ, ਖੰਨੇ ਹਲਕੇ ਨੂੰ, ਤੁਸੀਂ ਮੈਨੂੰ ਜਿਤਾ ਕੇ ਭੇਜੋ। ਖੰਨੇ ਹਲਕੇ ਵਾਲਿਆਂ ਨੂੰ ਜਿਤਾ ਕੇ ਉਹਨਾਂ ਨੂੰ ਭੇਜਿਆ, ਪਾਰਲੀਮੈਂਟ 'ਚ ਜਿਤਾ ਕੇ ਭੇਜਿਆ। ਔਰ ਪਾਰਲੀਮੈਂਟ ਦਾ ਜਿਹੜਾ ਮੈਂਬਰ ਹੁੰਦਾ, ਪਾਰਲੀਮੈਂਟ ਦਾ ਬਤੌਰ ਮੈਂਬਰ ਚੌਂਕੀਦਾਰ ਹੁੰਦਾ ਪੂਰੇ ਹਲਕੇ ਦਾ।
ਪਰ ਉਹਨੇ ਕੋਈ ਨਿਭਾ ਨਹੀਂ ਸਕਿਆ ਚੌਂਕੀਦਾਰੀ। ਕਿਉਂ ਨਹੀਂ ਨਿਭਾ ਸਕਿਆ? ਹੁਣ ਜੇ ਗੱਲ ਕਰੀਏ ਖੰਨੇ ਦੀ, ਆਪਾਂ ਦੇਖੋ ਖੰਨੇ ਨੂੰ ਆਪਾਂ ਪਹਿਲਾਂ ਕਹਿੰਦੇ ਰੇਲਵੇ ਸਟੇਸ਼ਨ ਵੀ ਅਸੀਂ ਨਮੂਨੇ ਦਾ railway station, model railway station ਬਣਾ ਕੇ ਦੇਵਾਂਗੇ। ਉਹ ਮਾਡਲ ਦਾ ਕੀ ਬਣਾਉਣਾ ਸੀ? ਬਜ਼ੁਰਗਾਂ ਨੂੰ ਚੜ੍ਹਾਉਣ ਲਈ ਪੌੜੀਆਂ ਦਾ ਇੱਕ ਪਾਸੇ ਕਰ ਦਿੱਤੀਆਂ, ਹੋਰ ਸਟੇਸ਼ਨ ਦਾ ਰੂਪ ਰੇਖਾ ਬਦਲਤੀ। ਫਿਰ ਆਪਣੇ ਤੇ ਤਿੰਨ ਗੱਡੀਆਂ ਆਉਂਦੀਆਂ ਸੀ ਖੰਨੇ ਦੀਆਂ, ਪ੍ਰਮੁੱਖ ਗੱਡੀਆਂ ਸੀ, ਸੱਚਖੰਡ ਐਕਸਪ੍ਰੈਸ, ਪੱਛਮ ਐਕਸਪ੍ਰੈਸ, ਅੰਮ੍ਰਿਤਸਰ ਹਰਿਦੁਆਰ ਐਕਸਪ੍ਰੈਸ। ਉਹਨੇ ਸਾਨੂੰ ਗੱਡੀਆਂ ਹੋਰ ਤਾਂ ਕੀ ਲੈ ਕੇ ਦੇਣੀ, ਸਾਡੀਆਂ ਗੱਡੀਆਂ ਦਾ ਰੂਟ ਡਿਵਰਟ ਕਰਾਤਾ। ਕਿੱਦਾਂ ਕਰਾਤਾ? ਪਹਿਲਾਂ ਅੰਬਾਲਾ ਤੋਂ ਰੂਟ ਸੀ ਲੁਧਿਆਣੇ ਦਾ, ਹੁਣ ਉਹਦਾ ਰੂਟ ਕਰਤਾ ਨੇ ਲੁਧਿਆਣੇ ਤੋਂ ਚੰਡੀਗੜ੍ਹ ਦਾ। ਕਿਹਨੂੰ ਫਾਇਦਾ ਮਿਲਿਆ ਜੀ? ਐਮਪੀ ਨੂੰ। ਇਹ ਪੁੱਛੇ ਵੀ ਇਸ ਗੱਲ ਦਾ, ਜੇ ਉਹ ਐਮਪੀ ਸੀ, ਇਲਾਕੇ ਦਾ ਚੌਂਕੀਦਾਰ ਸੀ, ਉਹ ਜਾ ਕੇ ਪਾਰਲੀਮੈਂਟ 'ਚ ਆਵਾਜ਼ ਉਠਾਉਂਦਾ। ਮੈਨੂੰ ਇਸ ਗੱਲ ਦੀ ਸ਼ਰਮ ਮਹਿਸੂਸ ਹੁੰਦੀ ਹੈ, ਜਿੱਦਣ ਸੱਚਖੰਡ ਐਕਸਪ੍ਰੈਸ ਸੀ, ਚਲੋ ਮੈਂ ਖੁਦ ਆਪਣਾ ਅੰਬਾਲੇ ਜਾਂਦਾ ਰਿਹਾ ਡਿਵੀਜ਼ਨ 'ਚ, ਫਿਰੋਜ਼ਪੁਰ ਡਿਵੀਜ਼ਨ 'ਚ ਜਾ ਕੇ ਸੱਚਖੰਡ ਐਕਸਪ੍ਰੈਸ ਸਾਡੀ ਵਾਪਸ ਆਈ ਹੈ ਇਸ ਗੱਲ 'ਤੇ। ਪਰ ਜਿੱਦਣ ਸੱਚਖੰਡ ਐਕਸਪ੍ਰੈਸ, ਮੈਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਇਸ ਗੱਲ 'ਤੇ, ਉਦੋਂ ਲੱਡੂ ਲੈ ਕੇ ਵੰਡਣ ਉੱਥੇ ਪਹੁੰਚ ਗਏ ਸਟੇਸ਼ਨ 'ਤੇ। ਉਹ ਤੋਂ ਸ਼ਰਮ ਕਰ ਲਓ, ਤੁਹਾਡਾ ਮੰਤਰੀ ਪਿਊਸ਼ ਗੋਇਲ ਸੀਗਾ, ਤੁਸੀਂ ਕਹਿੰਦੇ ਟ੍ਰੇਨ ਅਸੀਂ ਵਾਪਸ ਲੈ ਕੇ ਆਏ ਸੱਚਖੰਡ, ਬਾਕੀ ਟ੍ਰੇਨਾਂ ਕਿਉਂ ਨਹੀਂ ਵਾਪਸ ਲੈ ਕੇ ਆਏ ਜੀ? ਬਾਕੀ ਟ੍ਰੇਨਾਂ ਕਿਉਂ ਨਹੀਂ ਵਾਪਸ ਆਈਆਂ? ਇਹ ਜਿਹੜਾ ਚੌਂਕੀਦਾਰ ਬਣਿਆ ਫਿਰਦਾ, ਜਿਹੜਾ ਫੇਰ ਵੋਟਾਂ ਮੰਗਣ ਨੂੰ ਫਿਰਦਾ ਪਿਆ, ਉਹਨੂੰ ਇਹ ਸਵਾਲ ਕੀਤਾ ਜਾਵੇ, ਸਾਡੇ ਖੰਨੇ ਲਈ ਤੂੰ ਕੀ ਕੀਤਾ? ਸੋ ਜਨਤਾ ਜਾਓ, ਕਿਉਂਕਿ ਉਹਦੇ ਪੋਸਟਰ ਵੀ ਲੱਗੇ ਸੀ। ਤੁਸੀਂ ਇਲਾਕੇ ਜਾ ਕੇ ਦੇਖੋ, ਇਲਾਕੇ ਵਾਲਿਆਂ ਨੂੰ ਪੁੱਛੋ, ਉਹਨਾਂ ਦੇ ਪੋਸਟਰ, ਗੁੰਮਸ਼ੁਦਗੀ ਦੇ ਪੋਸਟਰ ਲੱਗੇ, ਅੱਜ ਆ ਕੇ ਵੋਟਾਂ ਮੰਗਣ ਲੱਗ ਗਿਆ। ਸੋ ਮੇਰੇ ਮਨ ਨੇ ਜੋ ਮੇਰੇ ਮਨ ਦੇ, ਅੱਜ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਆਮ ਪਾਰਟੀ ਨਾਲ ਜੁੜਿਆ, ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨਾਲ, ਔਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗਾ, ਇਸ ਗੱਲ ਦਾ ਮੈਂ ਵਿਸ਼ਵਾਸ ਦਵਾਉਂਦਾ।
ਆਮ ਆਦਮੀ ਪਾਰਟੀ
ਆਮ ਆਦਮੀ ਪਾਰਟੀ ਇਨਕਲਾਬ ਜਿੰਦਾਬਾਦ। ਭਗਵੰਤ ਮਾਨ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਐਮਐਲਏ ਤਰਨਪ੍ਰੀਤ ਸਿੰਘ ਸੋਹਣ ਜਿੰਦਾਬਾਦ। ਐਮਐਲਏ ਤਰਨਪ੍ਰੀਤ ਸਿੰਘ ਸੋਹਣ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ।